ਆਹ ਸੱਟਾਂ ਲੱਗੀਆਂ, ਕੌਣ ਜ਼ਿੰਮੇਵਾਰ ਹੈ? ਕੱਲਾ ਕੱਲਾ ਮਾਂ ਦਾ ਪੁੱਤ ਹੈ, ਕੌਣ ਜ਼ਿੰਮੇਵਾਰ ਹੈ ਇਹਦਾ?
ਕਹਿ ਰਿਹਾ ਕਿ ਕੈਂਟਰ ਵਾਲਾ ਵੱਜਾ।
ਕਹਿੰਦਾ ਕੈਂਟਰ ਵਾਲਾ ਮੇਰੇ 'ਚ ਵੱਜਾ, ਮੈਂ ਨਹੀਂ ਇਹਦੇ 'ਚ ਵੱਜਾ। ਮੈਂ ਅੰਡਰਲੋਡ ਸੀਗਾ, ਕੈਂਟਰ ਵਾਲਾ ਗਲਤ ਸੀਗਾ। ਇਹ ਕੈਂਟਰ ਵਾਲਾ ਵੱਜਾ, ਇਹ ਇਹ ਥੋੜਾ ਵੱਜਾ ਹੈ।
ਹੁਣ ਕੀ ਕੀ ਪੁਲਿਸ ਨੂੰ ਕੀ ਕਰਨਾ ਚਾਹੀਦਾ ਪ੍ਰਸ਼ਾਸਨ
ਪੁਲਿਸ ਨੇ ਕੀ ਕਰਨਾ? ਪੁਲਿਸ ਕਹਿੰਦੀ ਹੈ ਸਾਨੂੰ ਮਹਿਕਮਾ ਹੀ ਨਹੀਂ ਪਤਾ ਕਿਹੜਾ ਹੈ ਇਹ, ਕਿਹਨੇ ਕਿਤੇ ਅੰਡਰ ਆਣਾ ਸੀ। ਇੱਕ ਦਿਨ ਕਿਹਾ ਪੁਲਿਸ ਵਾਲੇ ਨੂੰ।
ਦੋ ਚੌਂਕੀਆਂ ਪੈਂਦੀਆਂ, ਦੋ ਚੌਂਕੀਆਂ ਪੈਂਦੀਆਂ, ਇੱਧਰ ਦਸੂਹਾ ਪੈਂਦਾ ਹੈ, ਦਸੂਹਾ ਥਾਣਾ, ਇੱਧਰ ਹਾਜੀਪੁਰ ਥਾਣਾ ਪੈਂਦਾ।
ਕਿਸੇ ਨੇ ਨਹੀਂ
ਕੋਈ ਕਾਰਵਾਈ ਨਹੀਂ ਕਰਦਾ ਪਿਆ ਇਹਨਾਂ ਤੇ। ਆ ਹੁਣ ਵੀ ਇਹ ਦੇਖੋ ਕਿੰਨਾ ਵੱਡਾ accident ਹੋਇਆ ਹੈ।
ਪੰਦਰਾਂ ਦਿਨ ਟਰਾਲੀ
ਹੋਇਆ ਕਿ ਇੱਧਰ ਰੋਡ ਤੇ ਤੁਰੇ ਜਾਂਦੇ ਆ, ਸਿੱਧੀ ਲਿਆ ਕੇ ਗੱਡੀ ਵਿੱਚ ਮਾਰ ਦਿੱਤੀ। ਪਹਿਲਾਂ ਸ਼ੀਸ਼ੇ ਤੋੜੇ, ਮੁੜ ਕੇ ਬਦਮਾਸ਼ੀ ਕੀਤੀ। ਪੱਚੀ ਤੀਹ ਮੁੰਡੇ ਲਿਆ ਕੇ ਤਾਂ ਧੱਕੇ ਨਾਲ ਟਰਾਲੀ ਲੈ ਕੇ ਚੱਲੇ ਗਏ ਜੀ।
ਅੱਛਾ।
ਪੂਰੀ ਬਦਮਾਸ਼ੀ ਰੱਜ।
ਹੁਣ ਕੀ ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਜੀ, ਰੋਡ ਤੇ ਚੱਲਣਾ ਧਿਆਨ ਨਾਲ ਚੱਲਣਾ ਚਾਹੀਦਾ। ਇਹ ਰਾਤ ਨੂੰ ਹੀ ਚੱਲਣੀਆਂ ਚਾਹੀਦੀਆਂ, ਦਿਨੇ ਨਹੀਂ ਚੱਲਣੀਆਂ ਚਾਹੀਦੀਆਂ। ਇਹ ਤਾਂ ਬਿਲਕੁਲ ਨਿਰੀ ਬਦਮਾਸ਼ੀ ਹੈ ਇਹ ਜੀ ਧੱਕੇ।
ਤੇ ਭਾਜੀ ਪੁੱਛੋ ਯਾਰ, ਸਵਾਰੀਆਂ ਨੂੰ ਪੁੱਛੋ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਖਾਦਾ ਇਹਨੇ, ਘੁਮਾਉਂਦਾ ਹੀ ਆਉਂਦੇ ਆ ਪੂਰੇ ਰੋਡ 'ਤੇ ਇਹ।
ਹਾਂ।
ਕਹਿੰਦਾ ਮੇਰੇ ਅੱਗੇ ਕਾਰ ਨਾ ਬ੍ਰੇਕ, ਸਾਡੀ ਸਾਈਡ ਆ ਗਿਆ। ਮੈਂ ਥੱਲੇ ਵੀ ਸੁੱਟੀ ਗੱਡੀ, ਤਾਂ ਵੀ ਉਹਨੇ ਪਿਛਲੀ ਸਾਈਡ ਲਿਆ ਕੇ ਵਿੱਚ ਮਾਰੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਸਵਾਰੀਆਂ ਦਾ?
ਨੁਕਸਾਨ ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ। ਹੁਣ ਮਿਸਤਰੀ ਲਿਆ ਕੇ ਐਸਟੀਮੇਟ ਦੱਸ ਦਿੰਦੇ ਤੁਹਾਨੂੰ ਕਿੰਨਾ ਕੁ ਨੁਕਸਾਨ ਹੋਇਆ।
ਸਵਾਰੀਆਂ ਤੇ ਵੀ ਸੱਟਾਂ ਲੱਗੀਆਂ?
ਹਾਂਜੀ ਬਿਲਕੁਲ ਜੀ, ਆਹ ਦੇਖੋ ਅਜੇ ਇੱਕ ਸਵਾਰੀ ਉਹ ਗ- ਗਈ ਵੀ ਆ ਸੱਟੀਆਂ ਲਗਾਉਣ ਪੱਟੀਆਂ।
ਤੇ ਉਸ ਤੋਂ ਬਾਅਦ ਸਵਾਰੀਆਂ ਨੂੰ ਤੁਸੀਂ ਦੂਜੀ ਬੱਸ 'ਚ ਚੜਾਤਾ?
ਹਾਂਜੀ, ਦੂਜੀ ਬੱਸ 'ਚ ਸ਼ਿਫਟ ਕੀਤਾ ਜੀ ਸਵਾਰੀਆਂ ਨੂੰ।
ਆਏ ਦਿਨ ਆਲ ਓਵਰਲੋਡ ਟਰਾਲੀਆਂ ਲੰਘਦੀਆਂ, ਕਿੰਨੀਆਂ ਕੁ ਸਮੱਸਿਆ ਆਉਂਦੀ ਲੋਕਾਂ ਨੂੰ?
ਬਹੁਤ ਬਹੁਤ ਪਰੇਸ਼ਾਨ ਕਰ ਰਹੇ ਆ ਜੀ, ਬਹੁਤਾ ਹੀ ਜ਼ਿਆਦਾ ਇਹਨਾਂ ਦਾ ਕੁਛ ਕੁਛ ਨਾ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਪੁਲਿਸ ਤੋਂ?
ਜੀ ਇਹੋ ਮੰਗ ਕਰਦੇ ਆ ਵੀ ਇਹਨਾਂ ਦਾ ਕੁਛ ਅੰਡਰਲੋਡ ਕਰਨ ਜਾਂ ਇਹਨਾਂ ਨੂੰ ਕੋਈ ਮਾਲ ਟਰੱਕ 'ਚ ਪਾਉਣ। ਕੀ ਇਹਨਾਂ ਦਾ ਹਿਸਾਬ ਤਾਂ ਪੂਰੇ ਰੋਡ ਦੇ ਵਿੱਚ ਤਾਂ ਇਹ ਆਉਂਦੇ ਆ।
ਇਹਨਾਂ ਤੇ ਨੱਥ ਪਾਈ ਜਾਵੇ ਜੀ, ਇਹਨਾਂ ਤੋਂ ਕੰਟਰੋਲ ਕੀਤਾ ਜਾਵੇ। ਇਹਨਾਂ ਦੇ ਕੋਈ ਚਾਰ ਪੰਜ ਦਿਨ ਪਹਿਲੇ ਵੀ ਨੰਗਲ ਦੋ ਤਿੰਨ ਬੰ- ਦੋ ਬੰਦੇ ਮਾਰੇ ਤੇ ਅੱਜ ਫਿਰ ਸ- ਭਰੀ ਬੱਸ 'ਚ ਲਿਆ ਕੇ ਨਾ ਟਰਾਲੀ ਮਾਰੀ। ਕੱਟ ਮਾਰਦੇ ਆਂਦੇ, ਓਵਰਲੋਡ ਓਵਰ ਸਪੀਡ ਤੇ ਆਂਦੇ ਆ ਜੀ ਇਹ।
ਸਵਾ- ਸਵਾਰੀਆਂ ਤੇ ਤੁਹਾਡੇ ਸਭ ਇੱਕ ਬੰਦੇ ਸੱਟ ਲੱਗੀ ਹੈ?
ਹਾਂਜੀ, ਇੱਕ ਦੇ ਲੱਗੀ ਆ ਜੀ, ਇੱਕ ਦਾ ਆਪਾਂ ਨੇ ਦਸੂਹੇ ਭੇਜਿਆ ਜੀ।
ਕੀ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਹਨਾਂ ਕੋਈ ਨੱਥ ਪਾਈ ਹੈ ਜੀ, ਇਹਨਾਂ ਕੰਟਰੋਲ ਕੀਤਾ ਜਾਵੇ ਇਹਨਾਂ ਤੇ ਕੁਝ।
ਮੈਂ ਜੀ ਬਾਰੀ ਦੇ ਕੰਢੇ ਬੈਠਿਆ ਸੀ ਜੀ, ਉਹ ਓਵਰਲੋਡ ਟਰਾਲੀ ਆਈ ਅਤੇ ਉਹ ਟਰ ਬੱਸ ਦੇ ਵਿੱਚ ਵੱਜੀ ਅਤੇ ਜਿਹਦੇ ਨਾਲ ਇਹ ਮੇਰੇ ਸੱਟ ਲੱਗੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਬਿਜਲੀ ਦਾ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਪੁਲਿਸ ਤੋਂ ਇਹੀ ਮੰਗ ਕਰਦਾ ਕਿ ਇਹ ਓਵਰਲੋਡ ਟਰਾਲੀਆਂ ਬੰਦ ਹੋਣ।
ਆਹ ਸੱਟਾਂ ਲੱਗੀਆਂ, ਕੌਣ ਜ਼ਿੰਮੇਵਾਰ ਹੈ? ਕੱਲਾ ਕੱਲਾ ਮਾਂ ਦਾ ਪੁੱਤ ਹੈ, ਕੌਣ ਜ਼ਿੰਮੇਵਾਰ ਹੈ ਇਹਦਾ?
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।